ਕੀ ਰਾਘਵ ਚੱਢਾ ਅਤੇ ਵਿਕਰਮ ਮਜੀਠੀਆ ਵਿਚਾਲੇ ਕੋਈ ਸਮਝੌਤਾ ਹੋਇਆ ਸੀ? ਕੀ ਰਾਘਵ ਚੱਢਾ ਅਤੇ ਵਿਕਰਮ ਮਜੀਠੀਆ ਦੀ ਕੋਈ ਸੈਟਿੰਗ ਸੀ? ਕਿ ਹੁਣ ਤੱਕ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਰਾਘਵ ਚੱਢਾ ਵਿਕਰਮ ਮਜੀਠੀਆ ਨੂੰ ਬਚਾ ਰਹੇ ਸੀ? ਇਸ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਇਸ ਨੂੰ ਲੈ ਕੇ ਗੱਲ ਕਰਦੇ ਹਾਂ, ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਰਾਘਵ ਚੱਢੇ ਨੂੰ ਲੈ ਕੇ ਇੱਕ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ ਵਿਕਰਮ ਮਜੀਠੀਆ ਨਾਲ ਉਹਨਾਂ ਦੀ ਸੈਟਿੰਗ ਸੀ, ਇਸ ਕਰਕੇ ਵਿਕਰਮ ਮਜੀਠੀਆ ਨੂੰ ਰਾਘਵ ਚੱਢਾ ਬਚਾ ਰਹੇ ਸੀ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਗਗਨ, ਜਿਹੜਾ ਇਹ ਖੁਲਾਸਾ ਨਾ, ਇਹ ਕਿਸੇ ਹੋਰ ਨੇ ਨਹੀਂ ਕੀਤਾ। ਇਹ ਰਾਘਵ ਚੱਢੇ, ਕੇਜਰੀਵਾਲ, ਭਗਵੰਤ ਮਾਨ ਦੇ ਕਿਸੇ ਸਮੇਂ ਅੱਖਾਂ ਦੇ ਤਾਰੇ ਨੇ ਕੀਤਾ ਆ, ਜਿਹੜਾ ਵਿਅਕਤੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠਾ ਰਹਿੰਦਾ ਸੀ। ਦਰਅਸਲ ਵਿਕਰਮ ਮਜੀਠੀਆ ਤੇ ਰਾਘਵ ਚੱਢੇ ਦੀ ਜਿਹੜੀ ਕਹਾਣੀ ਚੱਲੀ ਹੈ, ਤੁਹਾਨੂੰ ਪਤਾ ਕਿ ਵਿਕਰਮ ਮਜੀਠੀਆ ਇੰਨੀ ਦਿਨੀ ਜਿਹੜਾ ਆ ਵਸੀਲਿਆਂ ਤੋਂ ਵਧੇਰੇ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਦੀ ਹਿਰਾਸਤ 'ਚ ਨੇ, ਰਿਮਾਂਡ ਦੇ ਉੱਤੇ ਨੇ। ਬਾਹਰ ਰੌਲਾ ਪਾਇਆ ਜਾਂਦਾ ਹੈ ਕਿ ਅਸੀਂ ਨਸ਼ੇ ਦਾ ਵੱਡਾ ਮਗਰਮੱਛ, ਨਸ਼ੇ ਦਾ ਵੱਡਾ ਸੌਦਾਗਰ ਫੜ ਕੇ ਕਰ ਲਿਆ, ਜੇਲ੍ਹ 'ਚ ਡੱਕਤਾ। ਉਹਨਾਂ ਦੇ ਆਪਣੇ ਹੀ ਆਮ ਆਦਮੀ ਪਾਰਟੀ ਦੇ ਐਮਐਲਏ ਰਹੇ, ਜਿਹਨੂੰ ਅੱਜ ਕੱਲ੍ਹ ਪਾਰਟੀ 'ਚੋਂ ਬਾਹਰ ਕੱਢਿਆ ਗਿਆ ਹੈ, ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਨੇ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੇ ਵਿੱਚ ਵੱਡੀ ਗੱਲ ਕਹਿ ਦਿੱਤੀ ਆ। ਉਹਨਾਂ ਨੇ ਇੱਕ ਹੋਰ ਵੱਡਾ ਮਗਰਮੱਛ ਨੰਗਾ ਕਰਤਾ। ਉਹ ਕਹਿੰਦੇ ਕਿ ਰਾਘਵ ਚੱਢਾ ਦੱਸੇ ਕਿ ਵਿਕਰਮ ਮਜੀਠੀਆ ਬਾਹਰ ਕਿਉਂ ਸੀ ਹੁਣ ਤੱਕ, ਹੁਣ ਤੱਕ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ? 5 ਮਹੀਨੇ ਪਟਿਆਲੇ ਦੀ ਕੇਂਦਰੀ ਜੇਲ੍ਹ 'ਚ ਵਿਕਰਮ ਮਜੀਠੀਆ ਬੰਦ ਸੀ, ਭਗਵੰਤ ਮਾਨ ਸਰਕਾਰ ਦੀ ਕਸਟਡੀ ਦੇ ਵਿੱਚ ਸੀਗਾ, ਜਦੋਂ ਕਿ ਨਿਆਂਇਕ ਹਿਰਾਸਤ 'ਚ ਸੀ ਵਿਕਰਮ ਮਜੀਠੀਆ, ਤਾਂ ਉਦੋਂ ਪੁੱਛ ਪੜਤਾਲ ਕਿਉਂ ਨਹੀਂ ਹੋਈ? ਉਦੋਂ ਕਿਉਂ ਨਹੀਂ ਐਸਆਈਟੀ ਨੇ ਕਿਹਾ ਕਿ ਸਾਨੂੰ ਜਿਹੜੇ ਹਿਰਾਸਤੀ ਪੁੱਛਗਿੱਛ ਦੀ ਲੋੜ ਹੈ, ਕਸਟੋਡੀਅਨ ਇੰਟਰੋਗੇਟ ਕਰਨਾ ਹੈ ਅਸੀਂ ਉਹਨੂੰ? ਕਿਉਂ ਨਹੀਂ ਕਿਹਾ? ਕਿਉਂ ਨਹੀਂ ਹਾਈ ਕੋਰਟ 'ਚ ਜਿਸ ਦਿਨ ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲੀ, ਜਿਸ ਜ਼ਮਾਨਤ ਅਰਜ਼ੀ ਦੀ ਸੁਣਵਾਈ ਹੋ ਰਹੀ ਸੀ, ਉਸ ਦਿਨ ਕਿਉਂ ਨਹੀਂ ਕਿਹਾ ਵੀ ਸਾਨੂੰ ਚਾਹੀਦੀ ਹੈ? ਉਸ ਦਿਨ ਤਾਂ ਕਹਿੰਦੇ ਕਿ ਇਹਨੂੰ ਨਿਆਂਇਕ ਹਿਰਾਸਤ 'ਚ ਭੇਜ ਦਿਓ, ਐਸੀ ਕੋਈ ਪੁੱਛ ਪੜਤਾਲ ਨਹੀਂ ਕਰਨੀ। ਅਦਾਲਤ ਕਹਿੰਦੀ ਅਸੀਂ ਨਿਆਂਇਕ ਹਿਰਾਸਤ 'ਚ ਕਿਉਂ ਰੱਖਣਾ, ਵਾਧੂ ਜੇਲ੍ਹ ਦੀਆਂ ਰੋਟੀਆਂ ਖਵਾਉਣੀਆਂ ਨੇ, ਇਹਨੂੰ ਬਾਹਰ ਕੱਢ ਦਿਓ। ਵਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ। ਹੁਣ ਰਾਘਵ ਚੱਢੇ ਦੇ ਨੂੰ ਲੈ ਕੇ ਜਿਹੜਾ ਦਾਅਵਾ ਕੁੰਵਰ ਵਿਜੇ ਪ੍ਰਤਾਪ ਨੇ ਕੀਤਾ, ਉਹ ਬੜਾ ਹੈਰਾਨੀਜਨਕ ਤੇ ਪਰੇਸ਼ਾਨ ਕਰਨ ਵਾਲਾ। ਉਹ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਕਿ ਵੀ ਕੌਣ ਸੀ ਫਿਰ, ਵਿਕਰਮ ਮਜੀਠੀਆ ਤੋਂ ਕਿਉਂ ਨਹੀਂ ਹੋਈ? ਉਹ ਕਹਿੰਦੇ ਫਿਰ ਰਾਘਵ ਚੱਢਾ ਦੱਸੇ ਨਾ ਇਹ ਗੱਲ, ਇਹ ਗੱਲ ਰਾਘਵ ਚੱਢਾ ਦੱਸੇ। ਜਦੋਂ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਕਹਿੰਦੇ ਨੇ ਕਿ ਰਾਘਵ ਚੱਢਾ ਦੱਸੇ, ਦਾ ਮਤਲਬ ਕਿ ਰਾਘਵ ਚੱਢੇ ਨੂੰ ਪਤਾ ਸੀ ਕਿਉਂ ਨਹੀਂ ਹੋਈ। ਰਾਘਵ ਚੱਢੇ ਦੀ ਕੋਈ ਸੈਟਿੰਗ ਸੀ, ਇਹੀ ਇਸ਼ਾਰਾ ਕਰਨਾ ਚਾਹ ਰਹੇ ਨੇ ਨਾ। ਜੇਕਰ ਕੁੰਵਰ ਵਿਜੇ ਪ੍ਰਤਾਪ ਦੀ ਉਹ ਸਾਰੀ ਉਸ ਪ੍ਰਸ਼ਨ ਨੂੰ ਲੈ ਕੇ ਤੇ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਵਾਲੀਆਂ ਗੱਲਾਂ ਨੂੰ ਤੁਸੀਂ ਪੋਲੀਟੀਕਲੀ ਟਰਾਂਸਲੇਟ ਕਰਦੇ ਹੋ, ਪੋਲੀਟੀਕਲੀ ਉਹਦਾ ਸਿਆਸੀ ਅਨੁਵਾਦ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹੀ ਭਾਵ ਨਿਕਲਦਾ ਕਿ ਰਾਘਵ ਚੱਢੇ ਨੂੰ ਪਤਾ ਸੀ। ਫਿਰ ਰਾਘਵ ਚੱਢੇ ਨੂੰ ਜੇ ਪਤਾ ਸੀਗਾ ਤਾਂ ਕੀ ਪਤਾ ਸੀ?
ਰਾਘਵ ਚੱਢੇ ਨੇ ਕੀ ਇਹ ਸੈਟਿੰਗ ਕਰੀ ਸੀ ਕਿ ਵਿਕਰਮ ਮਜੀਠੀਏ ਦੇ ਨਾਲ ਕਿਸੇ ਪ੍ਰਕਾਰ ਦੀ? ਫਿਰ ਤੁਹਾਨੂੰ ਯਾਦ ਹੋਵੇ 2024 ਦੀਆਂ ਲੋਕ ਸਭਾ ਚੋਣਾਂ 'ਚ ਜਦੋਂ ਕੁਲਦੀਪ ਧਾਲੀਵਾਲ ਦੇ ਲਈ ਚੋਣ ਪ੍ਰਚਾਰ ਚੱਲ ਰਿਹਾ ਸੀ, ਇੱਕ ਭਰੀ ਰੈਲੀ ਦੇ ਵਿੱਚ ਰਾਘਵ ਚੱਢੇ ਦਾ ਨਾਂ ਕੁੰਵਰ ਵਿਜੇ ਪ੍ਰਤਾਪ ਨੇ ਨਸ਼ੇ ਦੇ ਮਾਮਲੇ 'ਚ ਜੋੜ ਕੇ ਲਿਆ ਸੀ। ਤਾਂ ਇਹਨਾਂ ਚੀਜ਼ਾਂ ਨੂੰ ਜੋੜ ਕੇ ਦੇਖਦੇ ਹੋ ਤੇ ਤੋੜ ਕੇ ਦੇਖਦੇ ਹੋ, ਇਹਨਾਂ ਦਾ ਤਾਣਾ ਬਾਣਾ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹੋ ਜਦੋਂ ਤੁਸੀਂ, ਤਾਂ ਇੱਕ ਚੀਜ਼ ਨਿਕਲ ਕੇ ਆਉਂਦੀ ਹੈ ਕਿ ਰਾਘਵ ਚੱਢੇ ਦੀ ਕੋਈ ਤਾਂ ਜਾਂ ਤਾਂ ਸੈਟਿੰਗ ਸੀ ਜਾਂ ਗੰਢ ਤੁੱਪ ਸੀ, ਕੋਈ ਨਾ ਕੋਈ ਸਮਝੌਤਾ ਸੀਗਾ ਕਿ ਜਿੰਨਾ ਸਮਾਂ ਰਾਘਵ ਚੱਢਾ ਪੰਜਾਬ 'ਚ ਰਹੇ, ਵਿਕਰਮ ਮਜੀਠੀਏ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ। 5 ਮਹੀਨੇ ਜੇਲ੍ਹ 'ਚ ਵੀ ਉਹਨਾਂ ਕੋਲ ਰਹਿ ਗਏ। ਜਿਹੜੀ ਵਿਕਰਮ ਮਜੀਠੀਏ ਨੂੰ ਜਿਹੜੀ ਇਜਾਜ਼ਤ ਮਿਲੀ ਸੀ, ਉਹ ਮਿਲੀ ਸੀ ਵਿਧਾਨ ਸਭਾ ਚੋਣਾਂ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ, ਜਿਹੜੀ 2 ਨੰਬਰ FIR Punjab crime bureau ਦੇ ਵਿੱਚ ਜਿਹੜੀ ਦਰਜ ਹੋਈ ਹੋਈ ਹੈ, ਜਿਹੜੀ ਉੱਥੇ ਉਹਦੇ ਵਿੱਚ ਉਹਨਾਂ ਨੂੰ ਛੂਟ ਮਿਲੀ ਸੀ। ਉਸ ਤੋਂ ਬਾਅਦ ਉਹਨਾਂ ਨੇ ਸਰੈਂਡਰ ਕਰਨਾ ਸੀ, ਉਹਨਾਂ ਨੇ ਸਰੈਂਡਰ ਕਰਤਾ। ਉਸ ਤੋਂ ਬਾਅਦ ਉਹੀ ਸਿੱਟ ਸੀ, ਉਹੀ ਸਾਰਾ ਕੁਝ ਸੀ। ਉਸ ਸਿੱਟ ਨੇ, ਜਿਹੜੀ ਸਿੱਟ ਸੁਪਰੀਮ ਕੋਰਟ ਤੱਕ ਪੰਜਾਬ ਸਰਕਾਰ ਦਾ ਲੱਖਾਂ ਰੁਪਇਆ ਖਰਚ ਕੇ ਗਈ ਹੈ ਕਿ ਸਾਨੂੰ ਵਿਕਰਮ ਮਜੀਠੀਏ ਨੂੰ ਗ੍ਰਿਫਤਾਰ ਕਰਨਾ ਜ਼ਰੂਰੀ ਹੈ, ਵਿਕਰਮ ਮਜੀਠੀਆ ਜਾਂਚ ਸਹਿਯੋਗ ਨਹੀਂ ਕਰ ਰਿਹਾ, ਜਿਹੜਾ ਉਹ ਨਸ਼ੇ ਵਾਲਾ ਕੇਸ ਦਰਜ ਹੈ, ਉਹ ਲੱਖਾਂ ਰੁਪਇਆ ਖਰਚ ਕੇ ਉੱਥੇ ਗਈ। ਉਦੋਂ ਜਦੋਂ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀ, ਇੱਕ ਦਿਨ ਵੀ ਨਹੀਂ ਪੁਲਿਸ ਨੇ ਕਿਹਾ ਕਿ ਜੀ ਸਾਨੂੰ ਜੇਲ੍ਹ ਦੇ ਵਿੱਚ ਜਾਣ ਲਈ ਪ੍ਰੋਡਕਸ਼ਨ ਵਾਰੰਟ ਦੇਵੇ ਅਦਾਲਤ, ਅਸੀਂ ਵਿਕਰਮ ਮਜੀਠੀਆ ਤੋਂ ਪੁੱਛ ਪੜਤਾਲ ਕਰਨੀ ਹੈ। ਉੱਥੇ ਤਾਂ ਕਹਿੰਦੇ ਕਿ ਇਹਨੂੰ ਨਿਆਂਇਕ ਹਿਰਾਸਤ 'ਚ ਭੇਜ ਦਿਓ। ਇਹ ਹੁਣ ਜਦੋਂ ਜਦੋਂ ਤਾਣਾ ਖੁੱਲ੍ਹ ਰਹੀਆਂ ਨੇ, ਕੁੰਵਰ ਵਿਜੇ ਪ੍ਰਤਾਪ ਨੂੰ ਹਾਲਾਂਕਿ ਸਸਪੈਂਡ ਕੀਤਾ ਪਾਰਟੀ ਦੇ ਵਿੱਚੋਂ, ਫਿਲਹਾਲ ਉਹ ਵਿਧਾਨ ਸਭਾ ਦੇ ਵਿੱਚ ਸਸਪੈਂਡਡ ਆਮ ਆਦਮੀ ਪਾਰਟੀ ਦੇ ਮੈਂਬਰ ਨੇ। ਉਹਨਾਂ ਦਾ ਆਪਣਾ MLA ਗੱਲ ਕਹਿ ਰਿਹਾ ਕਿ ਰਾਘਵ ਚੱਢੇ ਨੂੰ ਪਤਾ ਹੈ ਕਿ ਕਿਉਂ ਨਹੀਂ ਫੜਿਆ ਗਿਆ। ਰਾਘਵ ਚੱਢੇ ਨੂੰ ਬਾਹਰ ਆ ਕੇ ਹੁਣ ਦੱਸਣਾ ਚਾਹੀਦੀ ਹੈ ਇਹ ਗੱਲ। ਰਾਘਵ ਚੱਢਾ ਅੱਜ ਕੱਲ੍ਹ ਪਰਸਨੈਲਿਟੀ ਡਿਵੈਲਪਮੈਂਟ ਕਰ ਰਹੇ ਨੇ, ਕਦੇ ਇੰਗਲੈਂਡ ਦੀ ਯੂਨੀਵਰਸਿਟੀ 'ਚ ਚਲੇ ਜਾਂਦੇ ਨੇ, ਕਦੇ ਅਮਰੀਕਾ ਦੀ ਯੂਨੀਵਰਸਿਟੀ 'ਚ ਚਲੇ ਜਾਂਦੇ ਨੇ, ਕਦੇ ਕਿਤੇ ਚਲੇ ਜਾਂਦੇ ਨੇ। ਪਰ ਰਾਘਵ ਚੱਢੇ ਨੂੰ ਹੁਣ ਇਹਦਾ ਜਵਾਬ ਤਾਂ ਦੇਣਾ ਹੀ ਪੈਣਾ ਨਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਜਿਹੜਾ ਇਲਜ਼ਾਮ ਲਾਇਆ ਕਿ ਦੱਸੇ ਭਾਈ ਕਿਉਂ ਬਾਹਰ ਸੀਗਾ ਵਿਕਰਮ ਮਜੀਠੀਆ ਇੰਨਾ ਸਮਾਂ। ਤੁਸੀਂ ਇਹ ਦੇਖੋ ਕਿ ਰਾਘਵ ਚੱਢਾ ਜਿੰਨਾ ਸਮਾਂ ਪੰਜਾਬ ਦੀ ਸਿਆਸਤ 'ਚ ਸਰਗਰਮ ਰਹੇ, ਪੰਜਾਬ ਦੀ ਸਿਆਸਤ ਚਿੜੀ ਵੀ ਪਰ ਨਹੀਂ ਸੀ ਮਾਰਦੀ ਉਹਨਾਂ ਦੇ ਬਿਨਾਂ ਪੁੱਛੇ ਤੋਂ। ਆਮ ਆਦਮੀ ਪਾਰਟੀ 'ਚ ਤਾਂ ਕਹਿਣਾ ਹੀ ਕੀ ਹੈ ਵੀ ਪਾਣੀ ਵੀ ਦਾ ਗਲਾਸ ਵੀ ਕੋਈ, ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਰਾਘਵ ਚੱਢੇ ਦੀ ਮਰਜ਼ੀ ਤੋਂ ਬਿਨਾਂ ਨਹੀਂ ਸੀ ਪੀ ਸਕਦੇ, ਐਸੀ ਹਾਲਾਤ ਸੀ। ਸੁਪਰ CM ਕਿਹਾ ਜਾਂਦਾ ਸੀ ਰਾਘਵ ਚੱਢੇ ਨੂੰ। ਰਾਘਵ ਚੱਢਾ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਵੀ ਨੇ। ਜਿੰਨਾ ਸਮਾਂ ਉਹ ਸਰਗਰਮ ਰਹੇ, ਓਨਾ ਸਮਾਂ ਵਿਕਰਮ ਮਜੀਠੀਆ ਨੂੰ ਕਿਸੇ ਨੇ ਹੱਥ ਨਹੀਂ ਲਾਇਆ। ਜਦੋਂ ਰਾਘਵ ਚੱਢਾ ਪੰਜਾਬ ਦੀ ਸਿਆਸਤ ਚੋਂ ਬਾਹਰ ਗਏ ਜਾਂ ਸਰਗਰਮ ਨਾ ਰਹੇ, ਉਦੋਂ ਵਿਕਰਮ ਮਜੀਠੀਆ ਦੇ ਪਿੱਛੇ ਸਾਰੇ ਪੈ ਗਏ। ਸਿੱਟ ਵੀ ਅਦਾਲਤਾਂ 'ਚ ਜਾਣ ਲੱਗ ਗਈ, ਸਾਰਾ ਕੁਝ ਹੋ ਗਿਆ। ਹੁਣ ਜਿਹੜਾ DA ਦਾ ਕੇਸ ਵੀ ਰਜਿਸਟਰ ਹੋ ਗਿਆ, ਗ੍ਰਿਫਤਾਰ ਵੀ ਹੋ ਗਏ, ਸਾਰਾ ਕੁਝ ਚੱਲ ਰਿਹਾ ਹੈ। ਇਹਦਾ ਮਤਲਬ ਇਹੀ ਨਿਕਲ ਸਕਦਾ ਹੈ ਕਿ ਰਾਘਵ ਚੱਢੇ ਦੀ ਕੋਈ ਨਾ ਕੋਈ ਗੰਢ ਤੁੱਪ ਸੀ, ਕੋਈ ਨਾ ਕੋਈ ਸਮਝੌਤਾ ਸੀ, ਕੋਈ ਨਾ ਕੋਈ ਸੈਟਿੰਗ ਸੀ। ਹੁਣ ਸਵਾਲ ਇਹ ਹੈ ਕਿ ਉਹ ਕਿਹਦੀ ਬਣਾ ਤੇ ਸੀ?
ਕੀ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਹਾਇਰ ਲੀਡਰਸ਼ਿਪ ਹੈ ਉਹਨੂੰ ਭਰੋਸੇ 'ਚ ਲੈ ਕੇ ਲਿਆ ਗਿਆ ਸੀ, ਜਾਂ ਰਾਘਵ ਚੱਢੇ ਨੇ ਆਪਣੇ ਪੱਧਰ ਤੇ ਕੀਤਾ ਸੀ? ਇਹ ਤਾਂ ਹੁਣ ਰਾਘਵ ਚੱਢੇ ਤੇ ਆਮ ਆਦਮੀ ਪਾਰਟੀ ਨੂੰ ਕਲੀਅਰ ਕਰਨਾ ਪੈਣਾ। ਰਹੀ ਗੱਲ ਰਾਘਵ ਚੱਢੇ ਦੀ, ਰਾਘਵ ਚੱਢਾ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ। ਪੰਜਾਬ ਦੇ ਹਜ਼ਾਰਾਂ ਹੀ ਮਸਲੇ ਜਿਹੜੇ ਉਲਝੇ ਹੋਏ ਆ ਕੇਂਦਰ ਸਰਕਾਰ ਦੇ ਨਾਲ, ਇੱਕ ਦਿਨ ਵੀ ਰਾਘਵ ਚੱਢੇ ਨੇ ਕਦੇ ਡੈਲੀਗੇਸ਼ਨ ਲੈ ਕੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੇ ਪੱਧਰ ਤੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੇ ਪੱਧਰ ਤੇ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਕਿ ਭਾਈ ਸਾਡਾ ਪੇਂਡੂ ਦੇ ਵਿਕਾਸ ਫੰਡ ਜਿਹੜਾ ਰੋਕ ਰੱਖਿਆ ਉਹ ਦੇ ਦਿਓ। ਪੰਜਾਬ ਦਾ ਸਿਰ ਦੇ ਉੱਤੇ ਰਾਜ ਸਭਾ ਚੋਂ, ਪੰਜਾਬ ਦੇ ਸਿਰ ਦੇ ਉੱਤੇ ਤੁਸੀਂ ਨੁਮਾਇੰਦਗੀ ਕਰਦੇ ਹੋ ਪੰਜਾਬ ਦੀ, ਪਰ ਪੰਜਾਬ ਦੇ ਮਸਲਿਆਂ ਤੇ ਤੁਹਾਡਾ ਕੋਈ ਧਿਆਨ ਨਹੀਂ। ਤੁਸੀਂ ਯੂਨੀਵਰਸਿਟੀਆਂ 'ਚ ਟਾਈ ਲਾ ਕੇ, ਸੋਹਣੀ ਜਿਹੀ ਸੋਹਣਾ ਜਿਹਾ ਕੋਟ ਪੈਂਟ ਪਾ ਕੇ, ਅੰਗਰੇਜ਼ੀ 'ਚ ਭਾਸ਼ਣ ਝਾੜ ਕੇ ਤੁਸੀਂ ਪੱਲਾ ਝਾੜ ਦਿੰਦੇ ਹੋ। ਤੁਹਾਡੇ ਤੇ ਬਹੁਤ ਸੰਗੀਨ ਇਲਜ਼ਾਮ ਕੁੰਵਰ ਵਿਜੇ ਪ੍ਰਤਾਪ ਨੇ ਲਾਏ ਨੇ ਤੇ ਇਲਜ਼ਾਮ ਜਿਹੜੇ ਨੇ ਇਹ ਜਵਾਬ ਮੰਗਦੇ ਨੇ ਕਿ ਵਿਕਰਮ ਮਜੀਠੀਆ ਕਿਉਂ ਬਾਹਰ ਸੀ, ਕੀ ਰਾਘਵ ਚੱਢਾ ਦੀ ਕੋਈ ਗੰਢ ਤੁੱਪ ਸੀ? ਰਾਘਵ ਚੱਢੇ ਨੂੰ ਇਹ ਗੱਲ ਦੱਸਣੀ ਚਾਹੀਦੀ ਹੈ।
ਤਾਂ ਤੁਸੀਂ ਕਿਵੇਂ ਵੇਖਦੇ ਹੋ ਇਸ ਖਬਰ ਨੂੰ? ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।